ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੇਰਲਾ ਦੇ ਕੋਟਿਆਮ ਦੀ ਇੱਕ 10 ਮਹੀਨਿਆਂ ਦੀ ਬੱਚੀ ਜਿਹੜੀ ਹੈ, ਐਲਿਨ ਸ਼ੇਰਿਨ ਅਬਰਾਹਮ, ਉਹ ਮਰ ਕੇ ਵੀ ਜਿਉਂ ਰਹੀ ਹੈ। ਤੇ ਉਹ ਬੱਚੀ ਦਾ 6 ਤਾਰੀਖ ਨੂੰ ਸੜਕ ਹਾਦਸੇ ਦੇ ਵਿੱਚ ਉਹ ਜ਼ਖਮੀ ਹੋ ਗਈ, ਹਸਪਤਾਲ 'ਚ ਭਰਤੀ ਸੀ। ਉਹਦਾ ਜਿਹੜਾ ਬ੍ਰੇਨ ਡੈੱਡ ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਵੀ ਇਹ ਹੁਣ ਨਹੀਂ ਬਚਣੀ। ਤਾਂ ਉਹਦੇ ਮਾਂ-ਬਾਪ ਨੇ, ਜਿਹੜੇ ਬਹੁਤ ਪ੍ਰੋਗਰੈਸਿਵ ਖਿਆਲਾਂ ਦੇ ਹੈ, ਉਹਨਾਂ ਨੇ ਉਸ ਬੱਚੀ ਦੇ ਸਾਰੇ ਅੰਗ ਦਾਨ ਕਰ ਦਿੱਤੇ। ਉਸ ਬੇਟੀ ਦਾ, ਉਸ ਛੋਟੀ ਬੱਚੀ ਦਾ ਜਿਹੜਾ ਹੈ, ਜਿਹੜੀਆਂ ਦੋ ਕਿਡਨੀਆਂ 10 ਸਾਲਾਂ ਦੇ ਬੱਚੇ ਨੂੰ ਲੱਗੀਆਂ ਨੇ, ਉਸ ਦਾ ਜਿਹੜਾ ਆਪਣਾ ਦਿਲ ਦਾ ਵਾਲ ਹੈ ਜਿਹੜਾ, ਉਹ ਇੱਕ 2 ਸਾਲ ਦੇ ਬੱਚੇ ਨੂੰ ਲੱਗਿਆ ਹੈ ਤੇ ਲਿਵਰ 6 ਮਹੀਨਿਆਂ ਦੇ ਬੱਚੇ ਨੂੰ ਲੱਗਿਆ ਹੈ। ਉਹਦਾ ਜਿਹੜਾ ਅੱਖਾਂ ਦਾ ਕੋਰਨੀਆ ਹੈ, ਉਹ ਤੇ ਇੱਕ ਹੋਰ ਅੰਗ ਉਹ ਹਸਪਤਾਲਾਂ 'ਚ ਸਾਂਭ ਕੇ ਰੱਖ ਲਏ ਹੈ ਵੀ ਤਾਂ ਕਿ ਕਿਸੇ ਲੋੜਵੰਦ ਨੂੰ ਲਾਇਆ ਜਾ ਸਕੇ। ਅਸੀਂ ਦੇਖਦੇ ਹਾਂ ਵੀ ਜਿਹੜੇ ਲੋਕਾਂ ਨੇ ਆਪਣੇ ਖਿਆਲ ਥੋੜ੍ਹੇ ਅਗਾਂਹਵਧੂ ਰੱਖੇ ਹੋਏ ਹੈ, ਉਹ ਮਰ ਕੇ ਵੀ ਜਿਉਂਦੇ ਰਹਿੰਦੇ ਹੈ। ਸਾਡੇ ਕੁਛ ਦਿਨ ਪਹਿਲਾਂ ਕਾਮਰੇਡ ਰਣਜੀਤ ਲਹਿਰਾ, ਜਿਹੜੇ ਕਿ ਬੜੇ ਉੱਘੇ ਲੇਖਕ ਵੀ ਸਨ, ਇਨਕਲਾਬੀ ਸਾਥੀ ਸਨ, ਉਹਨਾਂ ਦਾ ਦੇਹਾਂਤ ਹੋਇਆ ਤਾਂ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਬੇਟੀ ਜਿਹੜੀ ਹੈ ਅਰਸ਼ੀ, ਉਹਨਾਂ ਨੇ ਉਹਨਾਂ ਦੇ ਸਰੀਰ ਨੂੰ ਸਰਕਾਰੀ ਹਸਪਤਾਲ ਜਿਹੜਾ ਪਟਿਆਲਾ ਹੈ, ਰਜਿੰਦਰਾ ਹਸਪੀਟਲ, ਉੱਥੇ ਮੈਡੀਕਲ ਖੋਜ ਲਈ ਦਾਨ ਦੇ ਦਿੱਤਾ। ਪੰਜਾਬ ਦੇ ਵਿੱਚ ਅਜਿਹੇ ਕਈ ਦਰਜਨ ਕੇਸ ਨੇ ਜਿਹੜੇ ਜਾਂ ਤਾਂ ਤਰਕਸ਼ੀਲ ਸੁਸਾਇਟੀ ਨਾਲ ਜੁੜੇ ਹੋਏ ਸੀ ਜਾਂ ਕਿਸੇ ਖੱਬੇ ਪੱਖੀ ਧਿਰਾਂ ਨਾਲ ਜੁੜੇ ਹੋਏ ਸੀ। ਮੁਲਾਜ਼ਮਾਂ ਦੇ ਬਹੁਤ ਵੱਡੇ ਆਗੂ ਤਰਲੋਚਨ ਸਿੰਘ ਰਾਣਾ, ਉਹਨਾਂ ਦਾ ਸਰੀਰ ਵੀ ਇਸੇ ਤਰ੍ਹਾਂ ਨਾਲ ਮੈਡੀਕਲ ਖੋਜ ਕਾਰਜਾਂ ਲਈ ਉਹਨਾਂ ਦੇ ਪਰਿਵਾਰ ਨੇ ਦਿੱਤਾ ਸੀ, ਉਹਨਾਂ ਦੀ ਇੱਛਾ ਅਨੁਸਾਰ। ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਲੋਕ ਜ਼ਿੰਦਗੀ ਦੇ ਜਿਉਂਦੇ ਜੀ ਕੁਛ ਕੰਮ ਕਰਦੇ ਹੈ ਚੰਗੇ, ਉਹ ਚਾਹੁੰਦੇ ਹੁੰਦੇ ਆ ਕਿ ਮਰਨ ਤੋਂ ਬਾਅਦ ਵੀ ਇਹ ਕਿਸੇ ਕੰਮ ਆ ਜਾਏ। ਸੋ ਅਸੀਂ ਉਸ ਛੋਟੀ ਬੱਚੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਕੇਰਲਾ ਦੀ ਸਰਕਾਰ ਨੇ ਉਹਦਾ ਜਿਹੜਾ ਅੰਤਮ ਸੰਸਕਾਰ ਵਗੈਰਾ ਜੋ ਵੀ ਹੈ, ਉਹ ਪੂਰੇ ਜਿਹੜੇ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਹੈਗਾ। ਤੇ ਅਸੀਂ ਵੀ ਉਹਨਾਂ ਨੂੰ ਸਨਮਾਨ ਦਿੰਦੇ ਹਾਂ ਉਸ ਲੜਕੀ ਨੂੰ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਕੱਲ੍ਹ 14 ਤਰੀਕ ਨੂੰ ਪੁਲਵਾਮਾ ਹੋਏ ਨੂੰ 7 ਸਾਲ ਹੋ ਗਏ ਤੇ ਉਹਦੇ 'ਚ ਇਹਨਾਂ 7 ਸਾਲਾਂ 'ਚ ਭਾਰਤ ਨੂੰ ਅਜੇ ਤੱਕ ਕਿਸੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਜਿਹੜਾ RDX ਕਿੱਥੋਂ ਆਇਆ, ਕਿਵੇਂ ਆਇਆ। ਉਹ ਜਿਹੜੀਆਂ ਸਤਪਾਲ ਮਲਿਕ ਜੀ ਗੱਲਾਂ ਕਰਦੇ ਕਰਦੇ ਵਿਚਾਰੇ ਆਪ ਤੁਰ ਗਏ ਵੀ ਉਹ ਰਸਤੇ, ਜਿਹਨਾਂ ਰਸਤਿਆਂ 'ਚੋਂ ਜਾਣਾ ਸੀ, ਉਹਨਾਂ ਦੀਆਂ ਸਾਈਡ ਵਾਲੀਆਂ ਸੜਕਾਂ ਨੂੰ ਸੈਨੀਟਾਈਜ਼ ਕਿਉਂ ਨਹੀਂ ਸੀ ਕੀਤਾ ਗਿਆ, ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਕਿਉਂ ਨਹੀਂ ਸੀ ਲਿਜਾਇਆ ਗਿਆ ਤੇ ਵਗੈਰਾ ਵਗੈਰਾ। ਇਹ ਗੱਲਾਂ ਦੇ ਸਵਾਲ ਉਵੇਂ ਜਿਵੇਂ ਖੜ੍ਹੇ ਹੈ। ਉਹਨਾਂ ਦੇ ਖੜ੍ਹਿਆਂ ਕਰਕੇ ਹੀ ਜਿਹੜੀ ਪਿਛਲੇ ਸਾਲ ਘਟਨਾ ਹੋ ਗਈ ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ, ਐਡੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਉਸ ਦੇ ਵੀ ਇਸੇ ਤਰ੍ਹਾਂ ਸ਼ੰਕ ਹੋ ਗਏ। ਸਿਰਫ ਇੱਕੋ ਹੀ ਗੱਲ ਹੈ, ਸਾਰੇ ਦੇਸ਼ ਦਾ ਧਿਆਨ ਪਾਕਿਸਤਾਨ ਦੇ ਨਾਲ ਕਰਕੇ ਉੱਧਰ ਨੂੰ ਕਰ ਲਿਆ ਜਾਂਦਾ। ਜਿਹੜੀਆਂ ਆਪਦੀਆਂ ਕਮਜ਼ੋਰੀਆਂ ਨੇ ਦੇਸ਼ ਦੀਆਂ, ਜਿਹਦੇ ਕਰਕੇ ਇਹ ਗੱਲਾਂ ਵਾਰ-ਵਾਰ ਵਾਪਰਦੀਆਂ ਨੇ, ਉਹ ਲੁਕੀਆਂ ਹੀ ਰਹਿ ਜਾਂਦੀਆਂ ਨੇ। ਤੇ ਕਈ ਤਾਂ ਲੋਕ ਸ਼ੱਕ ਕਰਦੇ ਆ ਵੀ ਕੋਈ ਵਿੱਚੋਂ ਅੰਦਰ ਖਾਤੇ ਕੋਈ ਆਪਣਾ ਹੀ ਕੋਈ ਕਾਰਵਾਈਆਂ ਨਾ ਹੋਣ ਕਿਸੇ ਕਿਸਮ ਦੀਆਂ। ਅਜਿਹੇ ਸ਼ੰਕੇ ਵੀ ਕੀਤੇ ਜਾ ਸਕਦੇ ਹੈ, ਕਰਦੇ ਹੈ ਲੋਕ, ਤੇ ਉਹ ਸ਼ੰਕੇ ਤਾਂ ਹੀ ਦੂਰ ਹੋ ਸਕਦੇ ਆ ਜੇ ਸਰਕਾਰ ਸਾਫ਼-ਸਾਫ਼ ਨੀਤ ਨਾਲ ਇਹਨਾਂ ਦੀ ਇਨਕੁਆਇਰੀ ਕਰਕੇ ਲੋਕਾਂ ਦੇ ਸਾਹਮਣੇ ਤੱਥ ਪੇਸ਼ ਕਰੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇੱਕ ਇਹ ਸਾਂਝੀ ਕਰਨੀ ਹੈ। ਉੜੀਸਾ ਦੇ ਇੱਕ ਏਰੀਏ ਨੂਰ ਗਾਉਂ ਦੀ ਇੱਕ ਲੜਕੀ, 21 ਸਾਲਾਂ ਦੀ ਲੜਕੀ ਜਿਹੜੀ ਹੈ ਸ਼ਰਮਿਸ਼ਠਾ ਸੇਠੀ, ਉਹ ਆਪਣੇ ਬਰਾਦਰੀ ਦੇ ਵਿੱਚੋਂ ਪਹਿਲੀ ਕੁੜੀ ਹੈ ਜਿਹਨੇ ਗ੍ਰੈਜੂਏਸ਼ਨ ਕੀਤੀ ਹੈ। ਬੜਾ ਪਛੜਿਆ ਏਰੀਆ, ਦਲਿਤ ਪਰਿਵਾਰ ਦੀ ਕੁੜੀ ਹੈ ਉਹ। ਉਸ ਨੇ ਅਪਲਾਈ ਕਰ ਦਿੱਤਾ, ਕੋਈ ਨੌਕਰੀ ਨਿਕਲੀ ਆਂਗਣਵਾੜੀ ਦੇ ਸਹਾਇਕ, ਜਿਹਨੂੰ ਆਪਾਂ ਅਸਿਸਟੈਂਟ ਕਹਿੰਦੇ ਹਾਂ, ਹੈਲਪਰ ਕਹਿੰਦੇ ਹਾਂ, ਤੇ ਕੁੱਕ, ਜਾਣੀ ਕਿ ਜਿਹੜੀ ਕੁਕਿੰਗ ਕਰਨੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖਾਣਾ ਬਣਾ ਕੇ ਦੇਣਾ। ਇਸ ਨੌਕਰੀ ਲਈ ਉਹਨੇ ਅਪਲਾਈ ਕਰਤਾ ਤੇ ਉਹਨੂੰ ਉਹ ਨੌਕਰੀ ਮਿਲ ਗਈ, ਸਰਕਾਰ ਨੇ ਦੇ ਦਿੱਤੀ। ਜਦੋਂ ਉਹਨੂੰ ਉਹ ਨੌਕਰੀ ਮਿਲੀ ਤਾਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਇੱਕ ਦਲਿਤ ਕੁੜੀ ਨੂੰ ਨੌਕਰੀ ਮਿਲ ਗਈ, ਇਹ ਕਿਵੇਂ ਹੋ ਜਾਊਗਾ? ਉਹ ਸਾਡੇ ਛੋਟੇ ਬੱਚਿਆਂ ਦਾ ਖਾਣਾ ਬਣਾਊ, ਇਹ ਕਿਸ ਤਰ੍ਹਾਂ ਹੋ ਜੂ? ਉਹ 40, 50, 60 ਜਣਿਆਂ ਦੇ ਲੋਕ ਜਿਹੜੇ ਆ, ਉਹਨਾਂ ਦੇ ਘਰੇ ਆ ਧਮਕੇ, ਉਹਨਾਂ ਦੇ ਮਾਂ-ਬਾਪ ਨੂੰ ਧਮਕਾਇਆ, ਕੁੜੀ ਨੂੰ ਧਮਕਾਇਆ ਵੀ ਤੂੰ ਹੁੰਦੀ ਕੌਣ ਹੈ ਇੱਦਾਂ ਅਪਲਾਈ ਕਰਨ ਵਾਲੀ। ਖੈਰ, ਐਨੀ ਹੋ ਉਹਨਾਂ ਨੇ ਵਿਚਾਰਿਆਂ ਨੇ ਮਿੰਨਤਾਂ ਮੁੰਨਤਾਂ ਕਰਕੇ ਭੇਜਤੇ ਵੀ ਹੁਣ ਅਸੀਂ ਕੀ ਕਰੀਏ, ਅਸੀਂ ਵੀ ਤਾਂ ਰੋਟੀ ਖਾਣੀ ਹੈ, ਕੋਈ ਅਸੀਂ ਇਹੋ ਜਿਹੀ ਗੱਲ ਤਾਂ ਹੈ ਨਹੀਂ। ਤੇ ਉਹ ਵਿਚਾਰੀ ਰੋਜ਼ ਪਿਛਲੇ 4 ਮਹੀਨਿਆਂ ਤੋਂ ਆਪਣੀ ਆਂਗਣਵਾੜੀ ਦੇ ਵਿੱਚ ਆਉਂਦੀ ਹੈ, ਆਉਂਦੀ ਹੈ ਤੇ ਉਹ ਬੱਚੇ ਨਹੀਂ ਆਉਂਦੇ। ਸਿਰਫ ਦੋ ਬੱਚੇ ਜਿਹੜੇ ਆਪ ਦਲਿਤ ਪਰਿਵਾਰਾਂ ਚੋਂ ਹੈ, ਉਹ ਬੱਚੇ ਆਉਂਦੇ ਹੈ।
ਤੇ ਹੋਇਆ ਇਸ ਤਰ੍ਹਾਂ ਵੀ ਉੱਥੇ 42 ਬੱਚੇ ਪੜ੍ਹਦੇ ਹੈਗੇ, ਆਂਗਣਵਾੜੀ ਦੇ ਵਿੱਚ ਦਾਖਲ ਹੋਏ। 22 ਬੱਚੇ 3 ਸਾਲ ਤੋਂ ਛੋਟੀ ਉਮਰ ਦੇ ਹੈ ਤੇ 20 ਬੱਚੇ 3 ਤੋਂ 6 ਸਾਲ ਦੇ ਹੈ। ਸਰਕਾਰ ਵੱਲੋਂ ਰਾਸ਼ਨ 42 ਦਾ ਆਉਂਦਾ ਤੇ ਪਹਿਲਾਂ ਉਹ ਜਿਹੜੇ 22 ਬੱਚੇ ਦੀਆਂ ਮਾਵਾਂ ਘਰੇ ਲਿਜਾ ਕੇ ਖਾਣਾ ਬਣਾ ਕੇ ਦੇ ਦਿੰਦੀਆਂ ਸੀ, ਕਿਉਂਕਿ ਸਰਕਾਰੀ ਕਾਨੂੰਨਾਂ ਮੁਤਾਬਕ ਇਹ ਇਸ ਦੀ ਆਗਿਆ ਹੈਗੀ ਹੈ ਜਿਹੜੇ 3 ਤੋਂ ਛੋਟੇ ਬੱਚੇ ਹੈ। ਜਿਹੜੇ 3 ਤੋਂ 6 ਸਾਲ ਵਾਲੇ ਆ, ਉਹਨਾਂ ਦਾ ਖਾਣਾ ਉਸ ਲੜਕੀ ਨੇ ਬਣਾਉਣਾ ਸੀ। ਪਰ ਸਿਰਫ 2 ਬੱਚੇ ਆਉਂਦੇ, ਬਾਕੀ ਆਉਂਦੇ ਨਹੀਂ। ਜਦੋਂ ਇਹ ਲੜਕੀ ਦਾ ਇਹ ਰੌਲਾ ਪੈ ਗਿਆ ਤਾਂ ਉਹ ਜਿਹੜੀਆਂ ਮਾਵਾਂ ਖਾਣਾ ਉੱਥੋਂ ਆ ਕੇ ਲੈ ਜਾਂਦੀਆਂ ਸੀ, ਘਰੇ ਜਾ ਕੇ ਬਣਾ ਦਿੰਦੀਆਂ ਸੀ, ਉਹਨਾਂ ਨੇ ਵੀ ਬਣਾਉਣਾ ਬੰਦ ਕਰਤਾ, ਉਹ ਲਿਜਾ ਹੀ ਨਹੀਂ ਸੀ ਰਹੀਆਂ। ਰਾਜ ਸਭਾ ਦੇ ਵਿੱਚ ਰੌਲਾ ਪਿਆ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਸਰਕਾਰ ਨੂੰ ਸਵਾਲ ਕੀਤਾ ਵੀ ਤੁਸੀਂ ਡਿਸਕ੍ਰਿਮੀਨੇਸ਼ਨ ਦੀ ਆਪਾਂ ਗੱਲ ਕਰਦੇ ਹਾਂ, UGC ਦੇ ਰੈਗੂਲੇਸ਼ਨ ਦੀ ਗੱਲ ਕਰਦੇ ਹਾਂ, ਆਹ ਡਿਸਕ੍ਰਿਮੀਨੇਸ਼ਨ ਦੇਖੋ ਤਾਂ ਵੀ ਇੱਕ ਦਲਿਤ ਪਰਿਵਾਰ ਕੁੜੀ ਹੈ, ਅਸੀਂ ਤਾਂ ਉਹਦੇ ਹੱਥ ਦਾ ਖਾਣਾ ਖਾਣਾ ਹੀ ਨਹੀਂਗਾ, ਸਾਡੇ ਤਾਂ ਬੱਚੇ ਉੱਥੇ ਨੇੜੇ ਅਸੀਂ ਭੇਜਣੇ ਹੀ ਨਹੀਂਗੇ। ਆਹ ਹੋ ਰਿਹਾ 4 ਮਹੀਨਿਆਂ ਤੋਂ ਤੇ ਸਰਕਾਰ ਸੁੱਤੀ ਪਈ ਹੈ ਉੜੀਸਾ ਦੀ, ਜਿਹੜੀ BJP ਦੀ ਡਬਲ ਇੰਜਣ ਸਰਕਾਰ ਹੈ। ਉਦੋਂ ਬਾਅਦ ਕੱਲ੍ਹ ਉੱਥੇ ਜਿਹੜਾ ਉੱਥੋਂ ਦੀ ਜਿਹੜੀ ਕਮਿਸ਼ਨ ਹੈ ਇੱਕ ਵਿਮਨ ਕਮਿਸ਼ਨ, ਉਹ ਉੱਥੇ ਜਾਂਦਾ, ਲੋਕਾਂ ਨੂੰ ਇਕੱਠੇ ਕਰਦਾ, ਉਹਨਾਂ ਨੂੰ ਮਿੰਨਤਾਂ ਕਰਕੇ ਕਹਿੰਦਾ ਵੀ ਤੁਸੀਂ ਆਪਣੇ ਬੱਚੇ ਭੇਜੋ। ਉਹਨਾਂ ਨੇ ਹਾਂ ਕਹਿਤੀ, ਹੁਣ ਭੇਜਣਗੇ ਕਿ ਨਹੀਂ ਭੇਜਣਗੇ ਇਹ ਜੇ ਵੱਖਰੀ ਗੱਲ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਵਿਤਕਰਾ ਹੈਗਾ ਉਹ ਬਹੁਤ ਹੀ ਵੱਡੀ ਪੱਧਰ ਦੇ ਉੱਤੇ ਹੋ ਰਿਹਾ ਹੈ। RSS ਦਾ ਮੁਖੀ ਰੋਜ਼ ਲੋਕਾਂ ਨੂੰ ਭਾਸ਼ਣ ਦੇਣ ਲੱਗ ਜਾਂਦਾ ਤੇ ਆਹ ਵਿਤਕਰੇ ਦੇ ਵਿਰੁੱਧ ਇੱਕ ਆਪਣਾ ਫਤਵਾ RSS ਦੇ ਵਰਕਰਾਂ ਨੂੰ ਦੇਵੇ ਤਾਂ ਵੀ ਜਿੱਥੇ ਕੋਈ ਵਿਤਕਰਾ ਹੁੰਦਾ ਭਾਈ ਉੱਥੇ ਜਾ ਕੇ ਸਮਝਾਓ ਤੁਸੀਂ। ਤੂੰ ਕੱਲ੍ਹ ਵੈਲੈਂਟਾਈਨ ਡੇ ਸੀਗਾ, ਉਹ ਤਾਂ ਡਾਂਗਾਂ ਚੱਕੀ ਤਾਂ ਗਲਾਂ 'ਚ ਪਟਕੇ ਪਾ ਕੇ ਜੇ ਕੋਈ ਬੱਚਾ ਮੁੰਡਾ ਕੁੜੀ ਬੈਠੇ ਹੈ ਉਹਨਾਂ ਨੂੰ ਕੁੱਟਣ ਵਾਸਤੇ ਗਏ ਹੋਏ ਡਾਂਗਾਂ ਚੱਕ ਕੇ, ਤੇ ਆਹ ਤੁਸੀਂ ਸਮਝਾਉਣ ਲਈ ਜਾਂਦੇ ਨਹੀਂ। ਕਿਹੜੇ ਸਮਾਜ ਸੇਵਕ ਹੋ ਤੁਸੀਂ ਇਹ ਦੱਸੋ? ਤੁਹਾਡੀ ਸਮਾਜ ਸੇਵਾ ਲੋਕਾਂ 'ਚ ਨਫ਼ਰਤ ਫੈਲਾਉਣ ਵਾਲੀ ਹੈ। ਜੇ ਸੱਚੀ ਸਮਾਜ ਸੇਵਕ ਹੋਵੋ ਤਾਂ ਤੁਸੀਂ ਇਹਨਾਂ ਵਿਤਕਰਿਆਂ ਵਿਰੁੱਧ ਲੋਕਾਂ ਨੂੰ ਪ੍ਰੇਰਿਤ ਕਰੋ ਵੀ ਬਈ ਆਪਾਂ ਵਿਤਕਰੇ ਨਹੀਂ ਕਰਨੀ। ਜਿਹੜੇ ਆਪ ਉਹਨਾਂ 'ਚ ਉੱਚ ਜਾਤੀ ਦੇ ਉਹ ਆਪ ਸੰਬੰਧ ਰੱਖਣ ਉਹਨਾਂ ਲੋਕਾਂ ਨਾਲ, ਫਿਰ ਕੋਈ ਥੋੜ੍ਹਾ ਬਹੁਤਾ ਇਹਦਾ ਫਰਕ ਪਵੇ। ਪਰ ਤੁਸੀਂ ਉਹ ਕਰਨਾ ਨਹੀਂ ਗਾ, ਤੁਹਾਡੇ ਉਹ ਹਿੱਤ 'ਚ ਹੈ ਗੱਲ। ਤੁਸੀਂ ਆਪਣਾ ਉਹ ਬੇਸ ਗਵਾਉਣਾ ਨਹੀਂ ਚਾਹੁੰਦੇ ਜਿਹੜਾ ਉੱਪਰਲੀਆਂ ਜਾਤੀਆਂ ਵਾਲਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਪੰਜਾਬੀ ਟ੍ਰਿਬਿਊਨ ਦੇ ਵਿੱਚ 3-4 ਖਬਰਾਂ ਇਕੱਠੀਆਂ ਲੱਗੀਆਂ ਹੋਈਆਂ ਨੇ। ਇੱਕ ਖਬਰ, ਪ੍ਰਧਾਨ ਮੰਤਰੀ ਮੋਦੀ ਜੀ ਅਸਾਮ 'ਚ ਗਏ ਹੋਏ ਹੈ, ਉੱਥੇ ਬੋਲ ਰਹੇ ਹੈ, ਮਾਓਵਾਦੀਆਂ, ਮੁਸਲਮਾਨਾਂ ਤੇ ਕਾਂਗਰਸ ਤੋਂ ਜਾਗਰੂਕ ਹੋਣ ਦੀ ਲੋੜ ਹੈ। ਇਹ ਹੈਡਿੰਗ ਹੈ, ਮੈਂ ਇਹਦੇ 'ਚ ਕੁਝ ਨਹੀਂ ਪੜ੍ਹ ਰਿਹਾ।
ਮਾਓਵਾਦੀਆਂ, ਮੁਸਲਮਾਨਾਂ ਤੇ ਕਾਂਗਰਸ ਤੋਂ ਜਾਗਰੂਕ ਹੋਣ ਦੀ ਲੋੜ ਹੈ। ਇੱਕ ਖਬਰ। ਦੂਜੀ ਖਬਰ ਜਿਹੜੀ ਹੈ, ਦੂਜੀ ਖਬਰ ਹੈ ਮਹਾਰਾਸ਼ਟਰ ਦੇ ਪਰਭਾਣੀ ਦੇ ਵਿੱਚ ਕਾਰਪੋਰੇਸ਼ਨ ਦਾ ਜਿਹੜਾ, ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਮੇਅਰ ਬਣਿਆ ਸੈਯਦ ਇਕਬਾਲ, ਉਸ ਦੇ ਵਿਰੁੱਧ ਬੀਜੇਪੀ ਨੇ ਮੋਰਚਾ ਚੱਕ ਲਿਆ ਵੀ ਸ਼ਿਵ ਸੈਨਾ, ਊਧਵ ਠਾਕਰੇ ਵਾਲੀ ਸ਼ਿਵ ਸੈਨਾ ਨੇ ਇੱਕ ਮੁਸਲਮਾਨ ਨੂੰ ਮੇਅਰ ਬਣਾ ਦਿੱਤਾ। ਉਹਦਾ ਜਵਾਬ ਛਪਿਆ ਸ਼ਿਵ ਸੈਨਾ ਦਾ ਵੀ ਜੇ ਤੁਹਾਡੇ ਆਰਐਸਐਸ ਮੁਖੀ ਦੇ ਚਰਨਾਂ 'ਚ ਜਾ ਕੇ ਆਮਿਰ ਖਾਨ ਬੈਠ ਸਕਦਾ ਹੈ, ਤਾਂ ਇੱਕ ਮੁਸਲਮਾਨ ਮੇਅਰ ਕਿਉਂ ਨਹੀਂ ਹੋ ਸਕਦਾ? ਇਹ ਉਹਨਾਂ ਨੇ ਜਵਾਬ ਦਿੱਤਾ ਹੈ। ਯਾਨੀ ਮੁਸਲਮਾਨ ਮੇਅਰ ਹੋਣਾ ਵੀ ਸਾਨੂੰ ਪਸੰਦ ਨਹੀਂਗਾ। ਸੋ ਤੀਜੀ ਖਬਰ ਕੀ ਹੈ? ਸੁਪਰੀਮ ਕੋਰਟ ਨੇ ਹਿਮੰਤ ਵਿਸਵਾ ਸਰਮਾ ਨੇ ਜਿਹੜੇ ਮੁਸਲਮਾਨਾਂ ਵਿਰੋਧੀ ਬਿਆਨ ਤੇ ਹੋਰ ਦਿੱਤੇ ਹੈ, ਉਹਨਾਂ ਦੇ ਖਿਲਾਫ ਜਿਹੜੀਆਂ ਪਟੀਸ਼ਨਾਂ ਸੀਪੀਆਈ, ਸੀਪੀਐਮ ਤੇ ਹੋਰਾਂ ਨੇ ਫਾਈਲ ਕੀਤੀਆਂ ਨੇ, ਉਹਨਾਂ ਤੇ ਕੱਲ੍ਹ ਨੂੰ ਸੁਣਵਾਈ ਕਰਨੀ ਹੈ। ਇਹ ਗੱਲ। ਅਗਲੀ ਇੱਕ ਖਬਰ, ਪੱਛਮੀ ਬੰਗਾਲ ਦਾ ਬੀਜੇਪੀ ਦਾ ਜਿਹੜਾ ਮੁਖੀ ਹੈ ਅਮੀਕ ਚੱਕਰਵਰਤੀ, ਅਮੀਕ ਭੱਟਾਚਾਰੀਆ, ਸਮੀਕ ਭੱਟਾਚਾਰੀਆ, ਉਹ ਕਹਿ ਰਿਹਾ ਹੈ ਕਿ ਬੀਜੇਪੀ ਮੁਸਲਿਮ ਵਿਰੋਧੀ ਨਹੀਂ। ਹੁਣ ਇਹਨਾਂ ਚਾਰਾਂ ਖਬਰਾਂ ਨੂੰ ਜੋੜ ਲਓ ਵੀ ਅਸਲ 'ਚ ਕੀ ਹੈ, ਕਿੱਡਾ ਦੋਗਲਾ, ਤਿਗਲਾ ਤੇ ਪੰਜਗੁਲਾ ਕਿਰਦਾਰ ਹੈ ਬੀਜੇਪੀ ਦੇ ਲੋਕਾਂ ਦਾ। ਇਹ ਆਪਣੇ ਆਪ 'ਚ ਖਬਰਾਂ ਦੱਸਦੀਆਂ ਨੇ। ਅਗਲੀ ਲਾਸਟ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਜਿਹੜਾ ਨਿਖਿਲ ਗੁਪਤਾ ਸੀਗਾ, ਜਿਹਦੇ ਤੇ ਗੁਰਪਤਵੰਤ ਪੰਨੂ ਨੂੰ ਮਰਵਾਉਣ ਦੇ ਲਈ ਸਾਜ਼ਿਸ਼ ਕਰਨ ਦਾ ਜਿਹੜਾ ਦੇ ਕੇ ਫਿਰੌਤੀ, ਉਹ ਇਲਜ਼ਾਮ ਉਹਨੇ ਕਬੂਲ ਕਰ ਲਿਆ। ਅੱਜ ਦੀ ਇੰਡੀਅਨ ਐਕਸਪ੍ਰੈਸ ਨੇ ਦੱਸਿਆ ਵੀ ਜਿਹੜੀ ਅਮਰੀਕਾ ਦੀ ਅਦਾਲਤ ਹੈ ਜਿਹੜੀ, ਉਸ ਨੇ ਇੱਕ ਭਾਰਤੀ ਮੁਲਾਜ਼ਮ ਜਿਹੜਾ ਕੈਬਨਿਟ ਸਕੱਤਰੇਤ ਦੇ ਸਿੱਧਾ ਅਧੀਨ ਹੈ, ਵਿਕਾਸ ਜਾਦਵ, ਉਹਦੇ ਨਾਲ ਉਹਦੇ ਲਿੰਕ ਸਥਾਪਿਤ ਹੁੰਦੇ ਹੈ ਤੇ ਰਾਅ, ਜਿਹੜੀ ਭਾਰਤੀ ਖੁਫੀਆ ਏਜੰਸੀ ਹੈ ਰਾਅ, ਉਹਦੇ ਨਾਲ ਹੁੰਦੇ ਹੈ। ਸੋ ਜਦੋਂ, ਅੱਛਾ, ਇਸ ਨੇ ਇਹ ਵੀ ਮੰਨਿਆ ਸੀ ਵੀ ਜਿਹੜਾ ਇਹ ਹਰਦੀਪ ਸਿੰਘ ਨਿੱਜਰ ਮਾਰਿਆ ਸੀ ਕੈਨੇਡਾ ਦੇ ਵਿੱਚ, ਉਹ ਵੀ ਇਹਨਾਂ ਏਜੰਸੀਆਂ ਦੇ ਨਿਸ਼ਾਨੇ ਤੇ ਸੀ। ਭਾਰਤ ਸਰਕਾਰ ਹੁਣ ਇਸ ਗੱਲ ਦੇ ਉੱਤੇ ਬੜੀ ਕਸੂਤੀ ਫਸੀ ਹੋਈ ਹੈ। ਅਸੀਂ ਨਿੱਜੀ ਤੌਰ ਤੇ ਹਰਦੀਪ ਸਿੰਘ ਨਿੱਜਰ ਜਾਂ ਗੁਰਪਤਵੰਤ ਪੰਨੂ ਦੀ ਜਿਹੜੀ ਖਾਲਿਸਤਾਨੀ ਵਿਚਾਰਧਾਰਾ ਹੈ, ਉਹਦੇ ਕੱਟੜ ਵਿਰੋਧੀ ਹਾਂ, ਪਰ ਇਹ ਅਧਿਕਾਰ ਭਾਰਤ ਸਰਕਾਰ ਦੀਆਂ ਏਜੰਸੀਆਂ ਨੂੰ ਕਿਹਨੇ ਦੇਤਾ ਵੀ ਉਹਨਾਂ ਨੂੰ ਕਤਲ ਕਰਾਉਣ ਲਈ ਇਹੋ ਜਿਹੇ ਕਾਰਨਾਮੇ ਕਰਨ? ਅਸੀਂ ਇਹਦੇ ਵੀ ਖਿਲਾਫ ਹਾਂ।
ਉਹਦੀ ਗੱਲਾਂ ਦਾ ਜਵਾਬ ਦਿਓ, ਉਹਦੇ ਵਿਚਾਰਾਂ ਦਾ ਜਵਾਬ ਦਿਓ ਆਪਣੇ ਲੋਕਾਂ ਨੂੰ। ਤੁਸੀਂ ਜਿਹੜਾ ਰੋਜ਼ ਹਿੰਦੂ ਰਾਸ਼ਟਰ ਕਹਿੰਦੇ ਹੋ, ਤੁਸੀਂ ਵੀ ਤਾਂ ਉੱਡਾ ਹੀ ਗੁਨਾਹ ਕਰਦੇ ਹੋ ਜਿੱਡਾ ਉਹ ਖਾਲਿਸਤਾਨ ਦੀ ਮੰਗ ਕਰਕੇ ਕਰਦੇ ਹੈ। ਸੋ ਦੋਗਲਾ ਕਿਰਦਾਰ ਨਹੀਂ ਚੱਲਣਾ ਮੋਦੀ ਜੀ, ਇਹ ਤੁਸੀਂ ਅੱਜ ਵੀ ਫਸੇ ਹੋ ਤੇ ਕੱਲ੍ਹ ਨੂੰ ਵੀ ਫਸੇ ਹੋ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।